ਗਈਆਂ ਫੁੱਲ ਝੜੀਆਂ, ਲੱਗ ਗਈਆਂ ਫੁੱਲ ਝੜੀਆਂ।
ਲੱਗ ਗਈਆਂ ਫੁੱਲ ਝੜੀਆਂ, ਲੱਗ ਗਈਆਂ ਫੁੱਲ ਝੜੀਆਂ।
ਆਪ ਦੇ ਮੰਦਰ ਵਿੱਚ ਆਏ, ਲੱਗ ਗਈਆਂ ਫੁੱਲ ਝੜੀਆਂ। ਹਰ ਜੀ ਆਪ ਦੇ ਮੰਦਰ ਵਿੱਚ ਆਏ, ਲੱਗ ਗਈਆਂ ਫੁੱਲ ਝੜੀਆਂ।
ਹਰ ਜੀ ਆਪ ਦੇ ਮੰਦਰ ਵਿੱਚ ਆਏ, ਲੱਗ ਗਈਆਂ ਫੁੱਲ ਝੜੀਆਂ। ਹਰ ਜੀ ਆਪ ਦੇ ਮੰਦਰ ਵਿੱਚ ਆਏ, ਲੱਗ ਰਹੀਆਂ ਫੁੱਲ ਝੜੀਆਂ।
ਹਮ ਕਰ ਸਾਜਨ ਆਏ,
ਸਾਚੇ ਮੇਲ ਮਿਲਾਏ।
ਹਮ ਕਰ ਸਾਜਨ ਆਏ,
ਸਾਚੇ ਮੇਲ ਮਿਲਾਏ। ਸਹਿਜ ਮਿਲਾਏ ਹਰ ਮਨ ਭਾਏ, ਪੰਚ ਮਿਲੇ ਸੁਖ ਪਾਇਆ।
ਹਰ ਮਨ ਸਹਿਜ ਮਿਲਾਏ ਹਰ ਮਨ ਪਾਏ, ਪੰਚ ਮਿਲੇ ਸੁਖ ਪਾਇਆ।
ਪੰਚ ਮਿਲੇ ਸੁਖ ਪਾਇਆ।
ਸਾਈ ਵਸਤ ਪ੍ਰਾਪਤ ਹੋਈ, ਜਿਸ ਸੇਤੀ ਮਨ ਲਾਇਆ।
ਪ੍ਰਾਪਤ ਹੋਈ
ਅਨੰਦਨ ਮੇਲ ਭਇਆ ਮਨ ਮਾਨਿਆ, ਘਰ ਮੰਦਰ ਸੋਹਾਏ।
ਮਨ ਮਾਨਿਆ ਮੰਦਰ ਸੁਹਾਏ।
ਪੰਚ ਸ਼ਬਦ ਤੁਨ ਅਨਹਦ ਵਾਜੇ, ਹਮ ਕਰ ਸਾਜਨ ਆਏ।
ਅਨੰਦ ਵਾਜੇ।
ਹੋ ਰਹੀ ਅਜੀ ਤੇਰੀ ਜੈ ਜੈਕਾਰ, ਹੋ ਰਹੀ ਅਜੀ ਤੇਰੀ ਜੈ ਜੈਕਾਰ।
ਹੋ ਰਹੀ ਹੈ ਜੀ ਤੇਰੀ ਜੈ ਜੈਕਾਰ, ਹੋ ਰਹੀ ਹੈ ਜੀ ਤੇਰੀ ਜੈ ਜੈਕਾਰ।
ਬਾਬਾ ਨੰਦ ਸਿੰਘ ਜੀ ਤੇਰੀ ਜੈ ਹੋਵੇ, ਬਾਬਾ ਨੰਦ ਸਿੰਘ ਜੀ ਤੇਰੀ ਜੈ ਹੋਵੇ।
ਬਾਬਾ ਨੰਦ ਸਿੰਘ ਜੀ ਤੇਰੀ ਜੈ ਹੋਵੇ, ਬਾਬਾ ਨੰਦ ਸਿੰਘ ਤੇਰੀ ਜੈ ਹੋਵੇ।
ਦੇਵਤੇ ਫੁੱਲ ਵਰਸਾਉਂਦੇ, ਗੁਣ ਤੇਰੇ ਗੁਣ ਗਾਉਂਦੇ। ਮੇਰੇ ਬਾਬਾ ਜੀ ਤੇਰੀ ਜੈ ਹੋਵੇ, ਮੇਰੇ ਬਾਬਾ ਜੀ ਤੇਰੀ ਜੈ ਹੋਵੇ। ਸਭ ਦੇਵਤੇ ਫੁੱਲ ਵਰ ਬਾਬਾ ਨੰਦ ਸਿੰਘ ਜੀ,
ਦੇਵਤੇ ਫੁੱਲ ਵਰਸਾਉਂਦੇ, ਤੇਰੀ ਜੈ ਹੋਵੇ, ਬਾਬਾ ਨੰਦ ਸਿੰਘ ਜੀ ਤੇਰੀ ਜੈ ਹੋਵੇ।
ਬਾਬਾ ਈਸ਼ਰ ਸਿੰਘ ਜੀ ਤੇਰੀ ਜੈ ਹੋਵੇ, ਬਾਬਾ ਈਸ਼ਰ ਸਿੰਘ ਜੀ ਤੇਰੀ ਜੈ ਹੋਵੇ।
ਬਾਬਾ ਈਸ਼ਰ ਸਿੰਘ ਜੀ ਤੇਰੀ ਜੈ ਹੋਵੇ, ਈਸ਼ਰ ਸਿੰਘ ਜੀ ਤੇਰੀ ਜੈ ਹੋਵੇ।
ਸਭ ਦੇਵਤੇ ਫੁੱਲ ਵਰਸਾਉਂਦੇ, ਗੁਣ ਤੇਰੇ ਗਾਉਂਦੇ। ਬਾਬਾ ਈਸ਼ਰ ਸਿੰਘ ਜੀ ਤੇਰੀ ਜੈ ਹੋਵੇ, ਬਾਬਾ ਈਸ਼ਰ ਸਿੰਘ ਜੀ ਤੇਰੀ ਜੈ ਹੋਵੇ। ਸਭ
ਸਭ ਦੇਵਤੇ ਫੁੱਲ ਵਰਸਾਉਂਦੇ, ਬਾਬਾ ਈਸ਼ਰ ਸਿੰਘ ਜੀ ਤੇਰੀ ਜੈ ਹੋਵੇ, ਬਾਬਾ ਈਸ਼ਰ ਸਿੰਘ ਜੀ ਤੇਰੀ ਜੈ ਹੋਵੇ।
ਬਾਬਾ ਮੈਂਗਲ ਸਿੰਘ ਜੀ ਤੇਰੀ ਜੈ ਹੋਵੇ, ਬਾਬਾ ਮੈਂਗਲ ਸਿੰਘ ਜੀ ਤੁਹਾਡੀ ਜੈ ਹੋਵੇ।
ਬਾਬਾ ਮੈਂਗਲ ਸਿੰਘ ਜੀ ਤੇਰੀ ਜੈ ਹੋਵੇ, ਬਾਬਾ ਮੈਂਗਲ ਸਿੰਘ ਜੀ ਤੁਹਾਡੀ ਜੈ ਹੋਵੇ।
ਜੈ ਹੋਵੇ ਤੇਰੀ ਜੈ ਹੋਵੇ, ਜੈ ਹੋਵੇ ਤੇਰੀ ਜੈ ਹੋਵੇ।
ਜੈ ਹੋਵੇ।
ਤੇਰੀ ਜੈ ਹੋਵੇ, ਜੈ ਹੋਵੇ ਤੇਰੀ ਜੈ ਹੋਵੇ।
ਬਾਬਾ ਮੈਂਗਲ ਸਿੰਘ ਜੀ ਤੇਰੀ ਜੈ ਹੋਵੇ, ਬਾਬਾ ਮੈਂਗਲ ਸਿੰਘ ਜੀ ਤੇਰੀ ਜੈ ਹੋਵੇ।
ਬਾਬਾ ਮੈਂਗਲ ਸਿੰਘ ਜੀ ਤੇਰੀ ਜੈ ਹੋਵੇ, ਮੈਂਗਲ ਸਿੰਘ ਜੀ ਤੇਰੀ ਜੈ ਹੋਵੇ।
ਸਭ ਦੇਵਤੇ ਫੁੱਲ ਵਰਸਾਉਂਦੇ, ਦੇਵਤੇ ਫੁੱਲ ਵਰਸਾਉਂਦੇ, ਮੇਰੇ ਬਾਬਾ ਜੀ ਤੇਰੀ ਜੈ ਹੋਵੇ, ਮੇਰੇ ਸਤਿਗੁਰੂ ਜੀ ਤੇਰੀ ਜੈ ਹੋਵੇ। ਸਭ ਦੇਵ
ਸਭ ਦੇਵਤੇ ਫੁੱਲ ਵਰਸਾਉਂਦੇ, ਮੇਰੇ ਬਾਬਾ ਜੀ ਤੇਰੀ ਜੈ ਹੋਵੇ, ਬਾਬਾ ਜੀ ਤੁਹਾਡੀ ਜੈ ਹੋਵੇ।
ਹੋ ਰਹੀ ਹੈ ਜੀ ਤੇਰੀ ਜੈ ਜੈਕਾਰ, ਹੋ ਰਹੀ ਹੈ ਜੀ ਤੇਰੀ ਜੈ ਜੈਕਾਰ,
ਹੋ ਰਹੀ ਹੈ ਜੀ ਤੁਹਾਡੀ ਜੈ ਜੈਕਾਰ, ਹੋ ਰਹੀ ਹੈ ਜੀ ਤੁਹਾਡੀ ਜੈ ਜੈਕਾਰ,
ਹੋ ਰਹੀ ਹੈ, ਹੋ ਰਹੀ ਹੈ ਜੀ ਤੇਰੀ ਜੈ ਜੈਕਾਰ, ਹੋ ਰਹੀ ਹੈ ਜੀ ਤੇਰੀ ਜੈ ਜੈਕਾਰ,
ਹੋ ਰਹੀ ਹੈ ਜੀ ਤੇਰੀ ਜੈ ਜੈਕਾਰ, ਹੋ ਰਹੀ ਹੈ ਜੀ ਤੇਰੀ ਜੈ ਜੈਕਾਰ।
ਤੇਰੀ ਜੈ ਜੈਕਾਰ।
ਸ੍ਰੀ ਵਾਹਿਗੁਰੂ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋਰਠ ਮਹੱਲਾ ਪੰਜਵਾਂ। ਅਬਿਨਾਸੀ ਜੀਅਨ ਕੋ ਦਾਤਾ, ਸਿਮਰਤ ਸਭ ਮਲ ਖੋਈ। ਗੁਣ ਨਿਧਾਨ ਭਗਤਨ ਕੋ ਵਰਤਨ, ਬਿਰਲਾ ਪਾਵੈ ਕੋਈ। ਅਬਿਨਾਸੀ ਜੀਅਨ ਕੋ ਦਾਤਾ, ਸਿਮਰਤ ਸਭ ਮਲ ਖੋਈ। ਗੁਣ ਨਿਧਾਨ ਭਗਤਨ ਕੋ ਵਰਤਨ, ਬਿਰਲਾ ਪਾਵੈ ਕੋਈ। ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ, ਜਾ ਕੀ ਸ਼ਰਨ ਪਿਆ ਸੁਖ ਪਾਈਐ।
ਬਹੁੜ ਦੁਖ ਨਾ ਹੋਈ। ਰਹਾਉ। ਬੜ ਭਾਗੀ ਸਾਧ ਸੰਗ ਪ੍ਰਾਪਤ, ਤਿਨ ਭੇਟਤ ਦੁਰਮਤ ਖੋਈ। ਤਿਨ ਕੀ ਧੂਰ ਨਾਨਕ ਦਾਸ ਬਾਛੈ, ਜਿਨ ਹਰ ਨਾਮ ਹਿਰਦੈ ਪਰੋਈ। ਬੜ ਭਾਗੀ ਸਾਧ ਸੰਗ ਪ੍ਰਾਪਤ, ਤਿਨ ਭੇਟਤ ਦੁਰਮਤ ਖੋਈ। ਤਿਨ ਕੀ ਧੂਰ ਨਾਨਕ ਦਾਸ ਬਾਛੈ, ਜਿਨ ਹਰ ਨਾਮ ਹਿਰਦੈ ਪਰੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ, ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ। ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਅਪਾਰ ਬਖਸ਼ਿਸ਼ ਰਹਿਮਤ ਦਾ ਸਦਕਾ ਸਤਿਗੁਰੂ ਜੀ ਦੇ ਦਰੋਂ ਘਰੋਂ ਵਰੋਂ ਸਾਇਆ ਹੋਇਆ ਪਰਿਵਾਰ, ਸਾਡੇ ਬਹੁਤ ਹੀ ਸਤਿਕਾਰਯੋਗ ਬਾਪੂ ਇੰਦਰਜੀਤ ਸਿੰਘ ਜੀ ਔਰ ਭਾਈ ਸਾਹਿਬ ਭਾਈ ਹਰਵਿੰਦਰ ਸਿੰਘ ਜੀ, ਭਾਈ ਸਾਹਿਬ ਭਾਈ ਹਰਚਰਨ ਸਿੰਘ ਜੀ, ਤਿੰਨਾਂ ਦੇ ਸਮੁੱਚੇ ਪਰਿਵਾਰ ਨੇ ਰਲ ਮਿਲ ਕੇ ਕਿਸੇ ਸਮੇਂ ਧੰਨ ਧੰਨ ਪਿਆਰੇ ਬਾਬਾ ਮੰਗਲ ਸਿੰਘ ਜੀ ਮਹਾਂਪੁਰਖਾਂ ਨੇ ਇਸ ਪਰਿਵਾਰ ਨੂੰ ਬਚਨ ਕੀਤੇ ਸਨ ਤਿੰਨ ਪਾਠਾਂ ਦੇ। ਆਗਿਆਕਾਰੀ ਪਰਿਵਾਰ ਨੇ ਮਹਾਂਪੁਰਖਾਂ ਦੇ ਬਚਨਾਂ ਤੇ ਪਹਿਰਾ ਦਿੰਦਿਆਂ ਹੋਇਆ ਦੋ ਸ੍ਰੀ ਅਖੰਡ ਪਾਠ ਸਾਹਿਬ ਪਹਿਲਾਂ ਕਰਵਾਏ ਔਰ ਸ਼ੁਕਰਾਨਾ ਕੀਤਾ, ਔਰ ਤੀਸਰਾ ਸ੍ਰੀ ਅਖੰਡ ਪਾਠ ਸਾਹਿਬ ਜੋ ਆਪ ਜੀ ਦਰਸ਼ਨ ਪਰਸਨ ਕਰ ਰਹੇ ਹੋ, ਬੜੀ ਭਾਵਨਾ ਸਤਿਕਾਰ ਨਾਲ ਇਸ ਪਰਿਵਾਰ ਨੇ, ਦਾਸ ਨੇ ਤਿੰਨ ਰੋਜ਼ਾ ਤੱਕਿਆ। ਬੜੀ ਸ਼ਰਧਾ, ਬੜੀ ਭਾਵਨਾ ਤੇ ਪਿਆਰ ਸਤਿਕਾਰ ਦੇ ਨਾਲ ਸਤਿਗੁਰੂ ਮਹਾਰਾਜ ਜੀ ਦੇ ਚਰਨ ਪਰਸਨਾ ਕੀਤੇ ਨੇ। ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਧੰਨ ਧੰਨ ਬਾਬਾ ਈਸ਼ਰ ਸਿੰਘ ਮਹਾਰਾਜ ਤੋਂ ਵਰੋ ਸਾਏ ਮਹਾਂਪੁਰਖ ਧੰਨ ਪਿਆਰੇ ਬਾਬਾ ਮੈਂਗਲ ਸਿੰਘ, ਜਿਨ੍ਹਾਂ ਦੇ ਬੇਅੰਤ ਪਰਉਪਕਾਰ ਨੇ, ਬੇਅੰਤ ਸੰਗਤਾਂ ਨੂੰ ਸਾਧ ਸੰਗਤ ਜੀ ਗੁਰੂ ਦੇ ਚਰਨਾਂ ਨਾਲ ਜੋੜਨਾ ਕੀਤਾ, ਸੇਵਾ ਵਿੱਚ ਲਾਇਆ, ਹਰ ਵਕਤ ਪਰਉਪਕਾਰ ਤੇ ਭਲਾਈ ਦੇ ਕਾਰਜਾਂ ਵੱਲ ਹੀ ਪਹਿਰਾ ਦਿੱਤਾ, ਸਾਦਾ ਜੀਵਨ ਰੱਖਿਆ। ਬਹੁਤਾ ਸਾਧ ਸੰਗਤ ਜੀ ਫੈਲਾਅ ਨਹੀਂ ਕੀਤਾ, ਪਰ ਸਾਧ ਸੰਗਤ ਜਿਹੜਾ ਰੱਬ ਦਾ ਪਿਆਰਾ ਹੁੰਦਾ ਉਹ ਕਦੀ ਛੁਪ ਕੇ ਨਹੀਂ ਰਹਿੰਦਾ। ਹਰ ਕਾ ਭਗਤ ਪ੍ਰਗਟ ਨਹੀਂ ਛਪੈ, ਕਦੀ ਛੁਪਦਾ ਨਹੀਂ, ਭਗਤੀ ਉਹਦੀ ਇੱਕ ਦਿਨ ਪ੍ਰਗਟ ਕਰ ਦਿੰਦੀ ਆ ਉਹਨੂੰ। ਦਾਸ ਨੇ ਵੀ ਬੜਾ ਲੰਮਾ ਸਮਾਂ ਤੱਕਿਆ ਮਹਾਂਪੁਰਖਾਂ ਦੀ ਸੰਗਤ। ਨਾਨਕਸਰ ਡੇਲੀ ਕਦੀ ਨਾਗਾ ਨਹੀਂ ਪਾਇਆ, ਹਰ ਰੋਜ਼ ਸਤਿਗੁਰੂ ਦੇ ਸੋਹਣੇ ਦਰਬਾਰ ਵਿੱਚ ਆ ਕੇ ਬੈਠਣਾ, ਬੇਅੰਤ ਸੰਗਤਾਂ ਨੇ ਨਾਲ ਆਉਣਾ ਤੇ ਹੱਥਾਂ ਵਿੱਚ ਝਾੜੂ ਫੜਾ ਦਿੱਤੇ। ਧੰਨ ਬਾਬਾ ਨੰਦ ਸਿੰਘ ਮਹਾਰਾਜ ਨੇ ਮਾਲਾ ਫੜਾਈਆਂ, ਮਾਲਾ ਫੇਰੋ ਸੇਵਾ ਕਰੋ, ਉਹ ਬਚਨਾਂ ਤੇ ਪਹਿਰਾ ਦਿੱਤਾ, ਨਾਲੇ ਸਿਮਰਨ ਕਰਾਇਆ ਤੇ ਨਾਲੇ ਹੱਥਾਂ ਵਿੱਚ ਧੰਨ ਪਿਆਰੇ ਬਾਬਾ ਮੈਂਗਲ ਸਿੰਘ ਮਹਾਂਪੁਰਖਾਂ ਨੇ ਝਾੜੂ ਫੜਾ ਦਿੱਤਾ। ਅੱਜ ਵੀ ਸਾਧ ਸੰਗਤ ਜੀ ਉਹੀ ਉਸੇ ਤਰ੍ਹਾਂ ਹੀ ਮਹਾਂਪੁਰਖਾਂ ਦੀ ਚਾਲੀ ਮੁਤਾਬਕ ਬਾਬਾ ਜੀ ਦੇ ਸੁਪੁੱਤਰ ਮਹਾਂਪੁਰਖ ਸੰਤ ਬਾਬਾ ਰਵਿੰਦਰ ਸਿੰਘ ਜੀ ਬੜੀ ਭਾਵਨਾ ਦੇ ਨਾਲ ਸੇਵਾ ਸੰਗਤਾਂ ਤੋਂ ਕਰਵਾ ਰਹੇ ਨੇ, ਉਹ ਵੀ ਤੁਹਾਡੇ ਦਰਸ਼ਨ ਕਰਨ ਵਾਸਤੇ ਪਹੁੰਚ ਰਹੇ ਹਨ। ਔਰ ਬਾਬਾ ਮੈਂਗਲ ਸਿੰਘ ਮਹਾਂਪੁਰਖਾਂ ਦੀ ਸੰਗਤ ਕੀਤੀ, ਅਸੀਂ ਦੇਖਿਆ ਸੇਵਾ ਕਰਦੇ ਰਹੇ ਸਾਡੇ ਸਤਿਕਾਰਯੋਗ, ਭਾਵੇਂ ਤੁਹਾਡੇ ਆਪਣੇ ਨੇ ਪਰ ਸਾਡੇ ਭਰਾਤਾ ਵੀ ਨੇ, ਸਾਡੇ ਵੀਰ ਵੀ ਨੇ, ਸਾਡੇ ਬਾਬੇ ਵੀ, ਸਾਡੇ ਸੰਤ ਵੀ ਨੇ। ਸਤਿਕਾਰਯੋਗ ਬਾਬਾ ਹੈਪੀ ਸਿੰਘ ਜੀ ਜਿਨ੍ਹਾਂ ਨੇ ਦਾਸ ਦੀਆਂ ਡਿਊਟੀਆਂ ਲਾਈਆਂ ਤੁਹਾਡੇ ਜੋੜੇ ਝਾੜਨ ਵਾਸਤੇ, ਔਰ ਸਾਧ ਸੰਗਤ ਜੀ ਦਰਸ਼ਨ ਕਰਨ ਵਾਸਤੇ ਰਮਤਾ ਤੇ ਵੀ ਆਏ ਸਨ। ਹੁਣ ਵੀ ਨਾਨਕਸਰ ਕਲੇਰਾਂ ਤੋਂ ਧੰਨ ਬਾਬਾ ਨੰਦ ਸਿੰਘ ਮਹਾਰਾਜ ਦੇ ਵੱਡੇ ਘਰ ਵਿੱਚੋਂ ਵੱਡੀਆਂ ਡਿਊਟੀਆਂ ਨਿਭਾਉਣ ਵਾਲੇ ਬਾਬਾ ਜੀ ਦੇ ਘਰ ਦੇ ਵਿੱਚ ਬੇਅੰਤ ਸੇਵਾਵਾਂ ਨੇ, ਪਰ ਜਿਹੜਾ ਮਨ ਕਰਕੇ ਭਾਵਨਾ ਕਰਕੇ ਕਰਦਾ ਸਾਧ ਸੰਗਤ ਜੀ ਉਹਦੀ ਸੰਸਾਰ ਵਿੱਚ ਪੂਜਾ ਹੁੰਦੀ ਹੈ। ਮੇਰੀ ਮੁਰਾਦ ਕਹਿਣ ਤੋਂ ਭਾਵ ਸਾਡੇ ਸਤਿਕਾਰਯੋਗ ਜਿਹੜੀਆਂ ਹੈੱਡ ਡਿਊਟੀਆਂ ਬਾਬਾ ਨੰਦ ਸਿੰਘ ਮਹਾਰਾਜ ਵੇਲੇ ਤੋਂ, ਬਾਬਾ ਈਸ਼ਰ ਸਿੰਘ ਮਹਾਰਾਜ ਵੇਲੇ ਤੋਂ ਔਰ ਵੱਡੇ ਨਿਭਾਉਂਦੇ ਆ ਰਹੇ, ਔਰ ਧੰਨ ਬਾਬਾ ਕੇਹਰ ਸਿੰਘ ਨੇ ਲਗਾਤਾਰ ਬਵੰਜਾ ਸਾਲ ਗੁਰਬਾਣੀ ਕੀਰਤਨ ਦੁਆਰਾ ਸਤਿਗੁਰੂ ਦੇ ਸਨਮੁਖ ਹੋ ਕਰਕੇ ਨਿਹਾਲ ਕੀਤਾ ਸੰਗਤਾਂ ਨੂੰ ਵੀ, ਔਰ ਬੜਾ ਪਿਆਰ ਕੀਤਾ। ਉਹਨਾਂ ਦੀ ਥਾਂ ਤੇ ਅੱਜ ਹੈੱਡ ਡਿਊਟੀਆਂ ਨਿਭਾ ਰਹੇ ਨੇ ਹੈੱਡ ਕੀਰਤਨੀਏ ਨਾਨਕਸਰ ਕਲੇਰਾਂ ਦੇ ਸਤਿਕਾਰਯੋਗ ਮਹਾਂਪੁਰਖ ਸੰਤ ਬਾਬਾ ਨਸ਼ਾਵਰ ਸਿੰਘ ਜੀ ਮਹਾਂਪੁਰਖ ਪਹੁੰਚੇ ਨੇ, ਉਹਨਾਂ ਨੂੰ ਵੀ ਜੀ ਆਇਆਂ ਨੂੰ। ਧੰਨ ਧੰਨ ਪਿਆਰੇ ਬਾਬਾ ਕਾਲਾ ਸਿੰਘ ਜੀ ਮਹਾਂਪੁਰਖਾਂ ਵੱਲੋਂ ਸੇਵਾਦਾਰ ਰਾਗੀ ਸਿੰਘ ਪਹੁੰਚੇ ਹਨ। ਬਾਬਾ ਕੇਹਰ ਸਿੰਘ ਮਹਾਰਾਜ, ਬਾਬਾ ਈਸ਼ਰ ਸਿੰਘ ਮਹਾਰਾਜ ਦੇ ਆਸਣਾਂ ਤੇ ਸੇਵਾ ਨਿਭਾਉਂਦੇ ਹਨ।
ਉਹ ਵੀ ਪਹੁੰਚੇ ਨੇ, ਜੀ ਆਇਆਂ ਨੂੰ। ਔਰ ਬਾਬਾ ਜੀ ਦੇ ਘਰ ਵਿੱਚ ਬੜੇ ਲੰਮੇ ਸਮੇਂ ਤੋਂ ਤੀਹ ਪੈਂਤੀ ਸਾਲਾਂ ਤੋਂ ਡਿਊਟੀ ਨਿਭਾ ਰਹੇ ਨੇ ਸਤਿਕਾਰਯੋਗ ਮੇਰੇ ਉਸਤਾਦ ਨੇ, ਦਾਸ ਨੇ ਵੀ ਦੋ ਅੱਖਰ ਇਹਨਾਂ ਤੋਂ ਤਬਲੇ ਦੇ ਕੇ ਸਿੱਖੇ। ਤੇ ਸਾਧ ਸੰਗਤ ਜੀ, ਸਤਿਕਾਰਯੋਗ ਬਾਬਾ ਤੇਜੀ ਜੀ ਜੋ ਬਾਬਾ ਕੁੰਦਨ ਸਿੰਘ ਮਹਾਰਾਜ ਦੇ ਕੋਲ ਬਾਬਾ ਜੀ ਨੇ ਨਿਵਾਜਿਆ। ਅੱਜ ਬੇਅੰਤ ਸੰਗਤਾਂ ਪਿਆਰ ਕਰਦੀਆਂ ਨੇ ਜਿੱਥੇ ਜਾਂਦੇ ਨੇ ਔਰ ਸਤਿਕਾਰ ਕਰਦੀਆਂ ਨੇ ਸੰਗਤਾਂ। ਸੋ ਉਸਤਾਦ ਜੀ ਵੀ ਪਹੁੰਚੇ ਹਨ, ਜੀਓ ਆਇਆਂ ਨੂੰ। ਔਰ ਸਾਧ ਸੰਗਤ ਜੀ, ਸਤਿਕਾਰਯੋਗ ਬਾਬਾ ਆਗਿਆਪਾਲ ਸਿੰਘ ਜੀ ਅੰਮ੍ਰਿਤ ਵੇਲੇ ਦਰਸ਼ਨ ਕਰਕੇ ਗਏ ਨੇ, ਹਾਜ਼ਰੀ ਭਰ ਕੇ ਗਏ ਨੇ, ਉਹਨਾਂ ਦੀ ਵੀ ਹਾਜ਼ਰੀ ਸਤਿਗੁਰੂ ਜੀ ਪ੍ਰਵਾਨ ਕਰਨ ਜੀ। ਔਰ ਸੰਤ ਬਾਬਾ ਅਰਵਿੰਦਰ ਸਿੰਘ ਜੀ ਮਹਾਂਪੁਰਖ ਪਹੁੰਚ ਰਹੇ ਨੇ। ਸੋ ਆਓ ਸਾਧ ਸੰਗਤ ਜੀ, ਬਹੁਤਾ ਸਮਾਂ ਨਹੀਂ ਦਾਸ ਦੇ ਕੋਲ ਬੋਲਣ ਦਾ, ਕਿਉਂਕਿ ਦੋ ਰੋਜ਼ਾਂ ਆਪ ਜੀ ਨੇ ਦੋ ਦੋ ਢਾਈ ਢਾਈ ਘੰਟੇ ਆਨੰਦ ਮਾਣਿਆ। ਅੱਜ ਤੇ ਤੁਹਾਡੇ ਮੈਂ ਜੋੜੇ ਬਸ ਥੋੜੇ ਸਮੇਂ ਵਾਸਤੇ ਪਰਸਨੇ ਹੈ। ਉਪਰੰਤ ਫਿਰ ਸਾਧ ਸੰਗਤ ਜੀ ਬਾਰਾਂ ਵਜੇ ਦਾ ਸਮਾਂ ਸਮਾਪਤੀ ਦਾ, ਉਦੋਂ ਤੱਕ ਸਾਡੇ ਸਤਿਕਾਰਯੋਗ ਬਾਬਾ ਜੀ ਆਪ ਜੀ ਨੂੰ ਬਾਬਾ ਨਿਸ਼ਾਵਰ ਸਿੰਘ ਜੀ ਰਾਗੀ ਸਾਹਿਬਾਨ ਪਹੁੰਚੇ ਹਨ। ਬਾਬਾ ਕਾਲਾ ਸਿੰਘ ਜੀ ਮਹਾਂਪੁਰਖਾਂ ਵੱਲੋਂ ਉਹ ਨਿਹਾਲ ਕਰਨਗੇ। ਦਸ ਪੰਜ ਕੁ ਮਿੰਟਾਂ ਦਾ ਇੱਕ ਛੋਟਾ ਜਿਹਾ ਸ਼ਬਦ ਪੜ੍ਹੇਗਾ ਤੇ ਨਾਲ ਹੀ ਸਮਾਪਤੀ ਕਰ ਦੇਣੀ ਹੈ ਜੀ। ਸਾਰੇ ਪੜ੍ਹਨਾ ਕਰੋ ਜੀ, ਸਭ ਨੂੰ ਜੀ ਆਇਆਂ ਨੂੰ। ਬੇਅੰਤ ਸੰਗਤਾਂ ਪਹੁੰਚੀਆਂ ਨੇ, ਸਮੂਹ ਸੰਗਤਾਂ ਦਾ ਇਸ ਸਮੁੱਚੇ ਪਰਿਵਾਰ ਵੱਲੋਂ ਬਹੁਤ ਬਹੁਤ ਧੰਨਵਾਦ ਜੀ, ਜਿਹੜੇ ਰਾਹਾਂ ਤੋਂ ਆਏ ਸਦਕੇ ਬਲਿਹਾਰ ਜਾਈਏ ਜੀ। ਆਓ ਸਾਧ ਸੰਗਤ ਜੀ, ਸ਼ਬਦ ਪੜ੍ਹਨਾ ਕਰੋ ਤੇ ਨਾਲ ਹੀ ਦਾਸ ਤੋਂ ਬਾਅਦ ਸਾਡੇ ਸਤਿਕਾਰਯੋਗ ਬਾਬਾ ਜੀ ਸਮਾਂ ਲਾਉਣਗੇ, ਨਿਹਾਲ ਕਰਨਗੇ। ਸਾਰੇ ਪੜ੍ਹਿਓ ਜੀ। ਇੱਕੋ ਨਾਮ ਧਿਆਏ ਮਨ ਮੇਰੇ, ਕਾਰਜ ਤੇਰਾ ਹੋਵੇ ਪੂਰਾ, ਕਾਰਜ ਤੇਰਾ ਹੋਵੇ ਪੂਰਾ। ਏਕੋ ਨਾਮ ਧਿਆਏ ਮਨ ਮੇਰੇ, ਕਾਰਜ ਤੇਰਾ ਹੋਵੇ ਪੂਰਾ, ਕਾਰਜ ਤੇਰਾ ਹੋਵੇ ਪੂਰਾ। ਹਰ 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 ਗੁਣ ਗਾਏ ਮਨ ਮੇਰੇ, ਕਾਰਜ ਤੇਰਾ ਹੋਵੇ ਪੂਰਾ, ਕਾਰਜ ਤੇਰਾ ਹੋਵੇ ਪੂਰਾ। ਏਕੋ ਨਾਮ ਧਿਆਏ ਮਨ ਮੇਰੇ, ਕਾਰਜ ਤੇਰਾ ਹੋਵੇ ਪੂਰਾ, ਕਾਰਜ ਤੇਰਾ ਹੋਵੇ ਪੂਰਾ। ਬਿਰਥਾ ਪਰਵਾਸਾ ਲੋਕ, ਠਾਕੁਰ ਪ੍ਰਭ ਤੇਰੀ ਟੇਕ।
ਅਵਰ ਛੁਟੀ ਸਭ ਆਸ, ਅਚਿੰਤ ਠਾਕੁਰ ਭੇਟੇ ਗੁਣ ਤਾਸ। ਕਾਰਜ ਤੇਰਾ ਹੋਵੇ ਪੂਰਾ, ਏਕੋ ਨਾਮ ਧਿਆਏ ਮਨ ਮੇਰੇ। ਕਾਰਜ ਤੇਰਾ ਹੋਵੇ। ਹਰ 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 ਗੁਣ ਗਾਏ ਮਨ ਮੇਰੇ, ਕਾਰਜ ਤੇਰਾ ਹੋਵੇ ਪੂਰਾ। ਤੁਮ ਹੀ ਕਾਰਨ।